ਅਮਰੀਕਾ ਦਾ ਇਕਵੰਜਵਾਂ ਸੂਬਾ ਕੈਨੇਡਾ, ਡੋਨਾਲਡ ਟਰੰਪ ਨੇ ਕਿਹਾ ਸੀ। ਡੋਨਾਲਡ ਟਰੰਪ ਨੇ ਜਸਟਿਨ ਟਰੂਡੋ ਨੂੰ, ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਉਹਨਾਂ ਨੇ ਕੈਨੇਡਾ ਦਾ ਅ, ਗਵਰਨਰ ਕਹਿ ਕੇ ਅ, ਬੁਲਾਇਆ। ਇਹ ਜਿਹੜੀ ਸਟੇਟਮੈਂਟ ਆ, ਇਸ ਨੂੰ ਜਿਹੜੇ ਪੋਲੀਟੀਕਲ ਐਕਸਪਰਟ ਨੇ ਦੁਨੀਆ ਦੇ, ਉਹ ਆਪਣੇ ਤਰੀਕੇ ਨਾਲ ਦੇਖ ਰਹੇ ਆ। ਜਿਹੜੇ ਸਿੱਖਾਂ ਦੇ ਪੋਲੀਟੀਕਲ ਐਕਸਪਰਟ ਨੇ, ਉਹ ਇਸ ਨੂੰ ਆਪਣੇ ਤਰੀਕੇ ਨਾਲ ਦੇਖਦੇ ਨੇ। ਤੇ ਅਸੀਂ ਇਸ ਦੇ ਵਿੱਚੋਂ ਖਾਲਿਸਤਾਨ ਕਿਵੇਂ ਦੇਖਦੇ ਹਾਂ? ਅਮਰੀਕਾ ਦਾ ਪ੍ਰੈਜ਼ੀਡੈਂਟ ਇਲੈਕਟ ਇੰਨੀ ਵੱਡੀ ਸਟੇਟਮੈਂਟ ਦੇ ਸਕਦਾ, ਪਰ ਦੁਨੀਆ ਦੇ ਵਿੱਚ ਕੋਈ ਰਿਐਕਸ਼ਨ ਨਾ ਆਇਆ ਹੋਵੇ। ਤੇ ਉੱਥੇ ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਜਾਂ ਖਾਲਿਸਤਾਨ ਦੀ ਜਦੋਜਹਿਦ ਦੀ ਗੱਲ ਕਰਦੇ ਹਾਂ ਕਿ ਇੱਥੇ ਪਹੁੰਚ ਚੁੱਕੀ ਹੈ, ਤਾਂ ਹਾਲੇ ਵੀ ਕੁਝ ਵੀਰ ਜਾਂ ਭੈਣਾਂ ਹਾਲੇ ਤੱਕ ਸਵਾਲ ਕਰਦੇ ਨੇ ਕਿ ਖਾਲਿਸਤਾਨ ਕਿੱਦਾਂ ਬਣ ਜਾਏਗਾ, ਕਿ ਇਹ ਬਣ ਕਿੱਦਾਂ ਸਕਦਾ, ਤੁਸੀਂ ਸਮਝਾਓ ਸਾਨੂੰ। ਹਾਲੇ ਵੀ ਇਦਾਂ ਦੇ ਸਵਾਲ ਕਰੀ ਜਾਂਦੇ ਆ। ਸੋ ਇਹ ਜਿਹੜੀ ਸਟੇਟਮੈਂਟ ਹੈ ਨਾ ਟਰੰਪ ਦੀ, ਇਸ ਨੂੰ ਤੁਸੀਂ ਜੇ ਡੀਕੋਡ ਕਰੋ, ਇਹਦੇ 'ਚ ਬਹੁਤ ਕੁਝ ਲੁਕਿਆ ਹੋਇਆ।